ਪੈਰੀਕੇਟ ਪੈਨੀਕੇਟ ਕਰਾਇਆ ਕੀ ਹੁੰਦਾ?
ਪੈਡੀਕਿਉਰ।
ਪੈਡੀਕਿਉਰ।
ਇੱਕ ਮਿੰਟ, ਇੱਕ ਮਿੰਟ, ਕੀ ਕਰਾਇਆ ਮਾਸੀ?
ਉਹ ਕੀ ਹੁੰਦਾ? ਟੈਰੀਕੋਟ।
ਕੀ ਕਰਾਇਆ? ਕੀ ਕਹਿੰਦੀ ਤੂੰ? ਮੈਂ ਕਿਹਾ ਮੈਂ ਕਿਹਾ ਪੈਲਸ 'ਚ ਪਹਿਲਾਂ ਪਹਿਲਾਂ ਖਾ ਲਿਓ ਜੋ ਖਾਣਾ ਹੈ, ਪਰ ਖਾਇਓ ਇੱਕੇ ਪਲੇਟ 'ਚ, ਪਲੇਟ ਪਲੇਟ ਦਾ ਹਿਸਾਬ ਆ ਨਾ।
ਗੋੜ।
ਪਾਈਨਐਪਲ ਵਾਲੀ लेंगे।
ਮਾਸੀ, ਹਾਜ਼ਮੇ ਹੂਜਮੇ ਦਾ ਧਿਆਨ ਰੱਖਣਾ ਜਾਂ ਨਹੀਂ?
ਹਾਂ, ਹਾਜ਼ਮਾ ਤਾਂ ਵਿਗਾੜਨਾ ਹੋਗਾ ਤਾਂ ਨਹੀਂ ਖਾਂਦੇ ਇੰਨਾ।
ਹੋਰ ਨਾ ਭੂੰ ਭੜੱਕ ਹੋ ਜਵੇ।
ਬ੍ਰੇਕਫਾਸਟ ਪਨੀਰ ਪਕੌੜਾ ਆਇਆ, ਕਹਿੰਦਾ ਠੀਕ ਹੈ ਤੇ ਲੈ ਮੇਕਅਪ।
ਫੇ ਪਾਰਲਰ ਵਾਲੀ ਦੇ ਰਹਿਣ ਦਵਾਂ?
ਨਹੀਂ, ਉੱਥੇ ਹੀ।
ਰਹਿਣ ਦੇ, ਕਰਦੀ
ਉਹ ਤੇ
ਉਹਨੇ
ਇਹ ਕਹਿੰਦਾ ਨਹੀਂ
ਨਹੀਂ।
ਹਾਂ, ਤੇ ਮੈਂ ਤਾਂ ਕਹਿ ਰਹੀ ਕਰ ਦਾਂਗੇ।
ਹੈਂ।
ਕਹਿੰਦਾ ਥੋੜਾ ਥੋੜਾ ਕਰ ਲਾ। ਸਾਡੇ ਲਈ ਤਾਂ ਦਸ ਪੰਜ ਦਸ ਮਿੰਟ ਦਾ ਕੰਮ ਹੈ।
ਇਹ ਮਾਸੀ, ਇਹ ਮੇ
ਤੁਸੀਂ ਕਰੂੰਗੀ ਆ ਮੇਰੇ
ਕਰ।
ਤੇ ਤੇਰਾ ਤੇਰਾ ਗੱਲ ਤੇਰੀ ਭੈਣ ਕਰਦੀ ਆਪਣੇ ਹੱਲ ਲੈ ਗਈ। ਉਹਨੂੰ ਕਹਿੰਦੀ ਇੱਥੇ ਮਾੜਾ ਮਾੜਾ ਜਿਹਾ ਲਾ ਦਿਓ, ਆਪਣੇ ਕਹਿੰਦੀ ਤੂੰ ਮੇਰੇ ਕਹਿੰਦੀ ਕਰ ਚੰਗੀ ਤਰ੍ਹਾਂ।
ਉਹਦੇ ਹੁਣ ਉਹਦੇ ਕਰਨਾ ਹੈ, ਮੇਰੇ ਕਰਨਾ।
ਨਹੀਂ ਮਾਸੀ, ਤੂੰ ਮੇਕਅਪ ਇਸ ਉਮਰੇ ਕਰਾਉਂਦੀ ਚੰਗੀ ਲੱਗਦੀ ਆ?
ਮੈਂ ਹੈ ਗਲਤੀ ਕੀਤੀ,
ਕੀ ਕਰ, ਮੇਰੇ ਮੁੰਡੇ ਦਾ ਵਿਆਹ ਮੈਂ ਨਹੀਂ ਕਰਨਾ ਤਾਂ
ਨਹੀਂ ਮਾਸੀ, ਮੇਰੀ ਗੱਲ ਸੁਣ, ਮੇਕਅਪ ਵਾਲੇ ਨੂੰ ਪੈਸੇ ਕਿੱਥੋਂ ਦੇਣੇ? ਸਾਰਾ ਤਾਂ ਸੋਨਾ ਆਪਾਂ ਤਾਂ ਉੱਥੇ ਸੁਨਿਆਰੇ ਧਰਤਾ। ਹੁਣ ਤਾਂ ਜੀਜਾ ਵੀ ਹੱਥ ਲਮਕਾਈ ਜਾਂਦਾ ਰਾਤ ਦਾ ਹੈ।
ਮੇ- ਮੇਰੇ ਲਈ ਨਹੀਂ ਕਮਾਉਂਦਾ, ਮੇਰੇ ਲਈ।
ਨਹੀਂ ਆਉਂਦਾ ਹੋਵੇ। ਹੂੰ। ਨਹੀਂ, ਹੁਣ ਤੂੰ ਮੇਕਅਪ ਕਰਾਉਣਾ?
ਮੇਕਅਪ ਕਾਹਨੂੰ ਕਰਾਉਣਾ ਮੈਂ? ਪਾਏ ਹੋਣੇ ਆ।
ਤੂੰ ਕਿਹਾ ਕਰਾਉਣਾ, ਹੁਣ ਮੁੱਕਰ ਗਈ।
ਉਹ ਤਾਂ ਮੈਂ ਤਾਂ ਨਹੀਂ ਲਾਉਂਦੀ ਆ, ਥੋੜੋ ਲਾਉਂਦੀ ਆ ਮੈਂ।
ਸਾ ਸੌ ਸਾ ਸੌ
ਮੇਕਅਪ ਹੀ ਹੈ।
ਆ ਮੇਰੀ ਗੱਲ ਸੁਣ, ਆ ਇੱਥੇ ਚਿੱਟਾ ਧੌਲਾ ਵੀ ਆਇਆ, ਉਹ ਵੀ ਕਟਾ ਲਾ। ਆਹ ਦੇ ਲੈ ਜਵਾਈ ਕਿੰਨੀ ਛੇਤੀ ਹੱਸਿਆ। ਇਹ ਲੈ ਲੈ, ਉਹ ਲੈ ਲੈ ਕਿੰਨੀ ਛੇਤੀ ਹੱਸਿਆ। ਮਾਸੀ, ਹੁਣ ਮੂੰਹ ਉਹਦਾ, ਇੱਕ ਮਿੰਟ, ਮੂੰਹ ਉਧਰ ਨੂੰ ਕਰ ਲਿਆ।
ਜਾਂ ਗੱਡੀਆਂ ਸਾਰੇ ਹੀ ਦੇ।
ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਈ ਜਦੋਂ ਤੂੰ ਕੁੱਕੜਾਂ ਦੇ ਨਿਆਣੇ ਖਾ ਗਈ? ਉਹ ਦੇਖ ਤੜਕਾ ਤੁੜਕਾ ਲਾ ਕੇ। ਮਾਸੀ, ਉਹਦਾ ਤੈਨੂੰ ਤਰਸ ਨਹੀਂ ਆਇਆ? ਉਹਨਾਂ ਨੇ ਚੀਕ ਨਹੀਂ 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 ਨਹੀਂ।
ਆਂਡੇ ਨੀ, ਪਨੀਰ ਵਾ।
ਹਰਾਮ ਜਾਦਿਆ, ਪਨੀਰ ਬਣਾਇਆ ਪਨੀਰ।
ਹਾਂ, ਬਾਅਦ ਚ ਜੇ ਕੁਛ ਲਵੇ ਭਾਈ ਇਹ ਪਨੀਰ ਮਾ ਹੈ ਦਾਲ ਧਰੀ ਹੈ, ਭਾਵੇਂ ਅੰਦਰ ਕੁੱਕੜ ਬੱਕਰੇ ਨੂੰ ਸੀਟੀ ਵੱਜਦੀ ਹੋਵੇ, ਹੈਨਾ? ਨਹੀਂ, ਉਹਦਾ ਤੈਨੂੰ ਤਰਸ ਨਹੀਂ ਆਇਆ? ਚੂ- ਚੂਚੇ ਨੇ ਚੂ ਚੂ ਨਹੀਂ ਕੀਤੀ।
ਰਾਮ ਦਿਆ ਤਾਂ ਮੁੰਡੇ ਨੂੰ ਉਹਨੂੰ ਪਰੌਣੇ ਨੂੰ ਬਣਾ ਕੇ ਦਿੱਤਾ।
ਪ੍ਰਾਹੁਣੇ ਪ੍ਰਾਹੁਣੇ ਦਾ ਨਾਂ ਆ, ਬੁਰਕੀ ਤਾਂ ਤੇਰੇ ਮੂੰਹ 'ਚ ਹੀ ਪੈਂਦੀ ਆ ਸਿੱਧੀ ਗੜਮ ਦੇਣੀ।
ਓਏ, ਮੈਂ ਤਾਂ ਖਾਧੀ ਵੀ ਨਹੀਂ ਮੈਂ।
ਪ੍ਰਾਹੁਣੇ ਦਾ ਨਾਂ ਆ।
ਗੁਰਜੀਤ ਕਸ਼ਟ।
ਤੇ ਕਾਸਟ ਤੁਸੀਂ ਦੇਤਾ ਸਾਰੇ ਵਿਆਹ ਦੇ ਵਿੱਚ, ਉਹ- ਉਹਦੇ ਕਾਸਟਰਡ ਲੰਘਦਾ ਆ ਵਿਚਾਰਾ, ਅੱਧਾ ਰਹਿ ਗਿਆ। ਦੇਖ, ਚਿਹਰੇ ਦੀ ਨੂਰੇ ਮਰ ਗਿਆ ਮੂੰਹ 'ਚੋਂ, ਸੱਚੀ ਕਹਿੰਦਾ। ਉਹ ਦੇਖ ਦੇਖ, ਡਾਰਕ ਸਰਕਲ ਆ ਗਿਆ। ਇਹਨਾਂ ਦੀ ਟੈਨਸ਼ਨ 'ਚ ਕਿਤੇ ਸਾਲੇ ਪੈਸੇ ਹੀ ਨਾ ਮੰਗ ਲੈਣ ਮੇਰੇ ਤੋਂ। ਨਹੀਂ, ਤੂੰ ਕਾਹਤੇ ਨੇ ਖੁਸ਼ ਹੋਈ? ਤੈਨੂੰ ਪਤਾ ਆਪਾਂ ਗਾਹਾਂ ਹੋਰ ਵੀ ਬਹੁਤ ਕੁਛ ਆ, ਇਧਰੋਂ ਸਪਾਂਸਰ ਕਰਾਉਣਾ। ਐਦਾਂ ਨਾ ਹੱਸ, ਉਧਰਲੀ ਸਾਈਡ ਲੈ, ਉਧਰਲੀ ਸਾਈਡ ਨਾ ਲੈ, ਇਧਰੋਂ ਸਾਈਡ ਬਚ ਜਾਣੀ ਤੇਰੇ ਵੱਲ, ਸੱਚੀ ਕਹਿਣਾ ਤੈਨੂੰ। ਹਾਂ, ਹੁਣ ਕਹਦੇ, ਹੁਣ ਉਦਾਂ ਨਾ ਕਹਿਣਾ। ਦੇਖੀ, ਪੰਪ ਦੇਣਾ ਜੀਜੇ ਨੂੰ ਭਰ ਕੇ ਮੇਰੇ ਨਾਲ, ਜਿਹੜਾ ਉਹਨਾਂ ਰੋਟੀ ਖਾਣ ਦੇ ਉੱਤੇ ਭੁੱਖ ਮਿਟ ਜਵੇ ਉਹਦੀ। ਹੁੰਦੇ ਹੁੰਦੇ ਨਹੀਂ, ਬਸ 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 ਗੁੱਡੀ ਬਸ, ਤੇਰੇ ਪੰਪ ਦਾ ਭਰਿਆ ਹੀ ਭਾਜੀ ਇੱਥੇ ਤੱਕ ਆ ਗਿਆ।
ਮੈਂ ਪੰਪ ਦਿੰਦੀ ਨਹੀਂ, ਪੰਪ ਦਿੰਦੀ ਨਹੀਂ।
ਛੱਜ ਤੋੜੀਆਂ ਨੇ ਕਿਤੇ ਪੀਣ ਬਣਾਉਣ ਦੇ ਕੰਮ ਆ ਜਾਂਦਾ। ਨਾਨਕੇ ਥੋੜੀ ਜੇ ਜਾ।
ਟੁੱਟ ਗਿਆ, ਟੁੱਟ ਗਿਆ। ਨਹੀਂ ਮਾਸੀ, ਕਰ ਲੈਣ ਦੇ, ਕੋਈ ਗੱਲ ਪਰਸਨਲ ਹੁੰਦੀ ਆ।
ਪਰਸਨਲ ਆ।
ਆ ਮਾਸੀ, ਕਰ ਲੈਣ ਦੋ, ਰਹਿਣ ਦੋ ਗੱਲ, ਕਰ ਲੈਣ ਦੋ ਗੱਲ। ਨਹੀਂ ਪਰਸਨਲ ਆ ਕੋਈ।
ਤੂੰ ਹਟ ਜਾ ਹਰਾਮ ਦੇ, ਮੈਨੂੰ ਹੀ ਮੇਰਾ ਦਿਲ ਡਰਦਾ ਆ।
ਉਹ ਕਰ ਲਓ ਗੱਲ, ਕੋਈ ਪਰਸਨਲ ਹੁੰਦੀ ਕਿਤੇ। ਉਹ ਨਹੀਂ ਹੁੰਦਾ ਕੁਛ, ਕੋਈ ਪਰਸਨਲ ਆ ਗੱਲ। ਮੈਂ ਸੁਣ ਲੈਣਾ, ਮੈਂ ਦੱਸ ਦਿੰਦਾ ਫਿਰ। ਕੋਈ ਨਹੀਂ, ਨਹੀਂ ਨਹੀਂ, ਕਰ ਲਈ, ਹੋ ਗਈ, ਹੋ ਗਈ, ਹੋ ਗਈ, ਹੋ ਗਈ ਗੱਲ, ਕਰ ਲੈਣ ਮਾਸੀ ਨੂੰ। ਜਾਂ ਨਹੀਂ ਮਾਸੀ ਜਾਣਾ, ਮੈਂ ਫੜਿਆ ਮਾਸੀ ਨੂੰ।
ਹਰਾਮ ਦਾ ਮੈਂ
ਨਹੀਂ ਜਾਣਾ ਫੇਰ ਤੈਨੂੰ ਮਾਸੀ ਜੀ ਨੂੰ ਕਹਿ ਦਿੱਤਾ।
ਉਹ ਕੀ ਹੋਇਆ ਹੈ?
ਹੁਣ ਅੱਗੇ ਉਹਨਾਂ ਤੇ ਦੱਸ।
ਜਾ ਜਾ।